ਚਿੱਟੇ ਦੇ ਨਾਲ ਫੜੀ ਗਈ ਕਾਂਸਟੇਬਲ ਅਮਨਦੀਪ ਕੌਰ ਨੂੰ ਲੈ ਕੇ ਵੱਡੇ ਹੈਰਾਨੀਜਨਕ ਖੁਲਾਸੇ ਸਾਹਮਣੇ ਆਏ ਨੇ। ਕਿਵੇਂ ਅਮਨਦੀਪ ਕੌਰ ਨੇ ਐਂਬੂਲੈਂਸ ਦੇ ਰਾਹੀਂ ਆਪਣਾ ਚਿੱਟੇ ਦਾ ਧੰਦਾ ਸ਼ੁਰੂ ਕੀਤਾ? ਕਿਉਂ ਅਮਨਦੀਪ ਕੌਰ ਦੀ ਆਪਣੇ ਪਤੀ ਦੇ ਨਾਲ ਵਿਗੜੀ? ਕਿਉਂ ਅਮਨਦੀਪ ਕੌਰ ਆਪਣੇ ਪਤੀ ਨੂੰ ਛੱਡ ਕੇ ਬਗਾਨੇ ਆਦਮੀ ਦੇ ਨਾਲ ਰਹਿਣ ਲੱਗ ਪਈ? ਕਿਵੇਂ ਬਗਾਨੇ ਆਦਮੀ ਦੇ ਨਾਲ ਰਲ ਕੇ ਅਮਨਦੀਪ ਕੌਰ ਨੇ ਚਿੱਟੇ ਦਾ ਧੰਦਾ ਸ਼ੁਰੂ ਕੀਤਾ? ਤੁਹਾਨੂੰ ਪੂਰੀ ਕਹਾਣੀ ਦੱਸਦੇ ਹਾਂ, ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਗਗਨਦੀਪ ਸਿੰਘ। ਬੀਤੇ ਦਿਨੀ ਕਾਂਸਟੇਬਲ ਅਮਨਦੀਪ ਕੌਰ ਕਰੀਬ ਸਤਾਰਾਂ ਗ੍ਰਾਮ ਚਿੱਟੇ ਦੇ ਨਾਲ ਫੜੀ ਜਾਂਦੀ ਹੈ, ਜਿਸ ਨੂੰ ਲੈ ਕੇ ਹੁਣ ਵੱਡੇ ਖੁਲਾਸੇ ਸਾਹਮਣੇ ਆਏ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਾਂਸਟੇਬਲ ਅਮਨਦੀਪ ਕੌਰ ਦੇ ਵਿਆਹ ਦੀ। ਦਸ ਸਾਲ ਪਹਿਲਾਂ ਅਮਨਦੀਪ ਕੌਰ ਦਾ ਵਿਆਹ ਹੋਇਆ ਸੀ। ਚਿੱਟੇ ਦੇ ਨਾਲ ਫੜੀ ਗਈ ਅਮਨਦੀਪ ਕੌਰ ਦਾ ਜਨਮ ਬਠਿੰਡਾ ਦੀ ਭੁੱਚੋ ਮੰਡੀ ਦਾ ਹੈ। ਉਸਦੇ ਮਾਤਾ-ਪਿਤਾ ਭੁੱਚੋ ਮੰਡੀ ਦੇ ਵਿੱਚ ਹੀ ਰਹਿੰਦੇ ਨੇ ਅਤੇ ਇੱਕ ਉਸਦਾ ਭਰਾ ਹੈ। ਅਮਨਦੀਪ ਕੌਰ ਦਾ ਵਿਆਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਠਿੰਡਾ ਦੀ ਹੀ ਅਮਰਪੁਰਾ ਬਸਤੀ ਦੇ ਵਿੱਚ ਹੋਇਆ। ਹੁਣ ਉਹ ਆਪਣੇ ਪਤੀ ਤੋਂ ਅਲੱਗ ਰਹਿ ਰਹੀ ਹੈ। ਸੋਸ਼ਲ ਮੀਡੀਆ ਉੱਤੇ ਲਾਈਵ ਹੋਈ ਇੱਕ ਮਹਿਲਾ ਗੁਰਮੀਤ ਕੌਰ ਨੇ ਅਮਨਦੀਪ ਕੌਰ ਤੇ ਦੋਸ਼ ਲਗਾਇਆ ਕਿ ਉਹ ਦੋ ਹਜ਼ਾਰ ਬਾਈ ਤੋਂ ਉਸਦੇ ਪਤੀ ਬਲਵਿੰਦਰ ਸਿੰਘ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਹੈ। ਉਸਨੇ ਦੱਸਿਆ ਕਿ ਅਮਨਦੀਪ ਕੌਰ ਨੂੰ ਵਿਆਹ ਤੋਂ ਬਾਅਦ ਉਸਦੇ ਪਤੀ ਨੇ ਕਿਸੇ ਐਸਐਚਓ ਦੇ ਨਾਲ ਫੜ ਲਿਆ ਸੀ, ਜਿਸ ਤੋਂ ਬਾਅਦ ਉਹ ਸਹੁਰਾ ਪਰਿਵਾਰ ਤੋਂ ਅਲੱਗ ਰਹਿ ਰਹੀ ਹੈ। ਦੋਸ਼ ਹੈ ਕਿ ਪਤੀ ਉੱਤੇ ਵੀ ਉਸਨੇ ਪਰਚਾ ਦਰਜ ਕਰਵਾ ਦਿੱਤਾ ਸੀ। ਹੁਣ ਗੱਲ ਕਰਦੇ ਹਾਂ ਆਖਰਕਾਰ ਬਲਵਿੰਦਰ ਸਿੰਘ ਦੇ ਨਾਲ ਅਮਨਦੀਪ ਕੌਰ ਕਿਵੇਂ ਸੰਪਰਕ 'ਚ ਆਈ। ਤਾਂ ਕਰੋਨਾ ਕਾਲ ਦੇ ਵਿੱਚ ਬਲਵਿੰਦਰ ਸਿੰਘ ਦੇ ਨਾਲ ਅਮਨਦੀਪ ਕੌਰ ਸੰਪਰਕ ਦੇ ਵਿੱਚ ਆਈ। ਮਾਰਚ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਰੋਨਾ ਦੇ ਕਾਰਨ ਭਾਰਤ ਦੇ ਵਿੱਚ ਲੋਕਡਾਊਨ ਲੱਗਿਆ ਤਾਂ ਐਂਬੂਲੈਂਸ ਦੇ ਆਉਣ ਜਾਣ ਦੀ ਛੂਟ ਸੀ। ਬਲਵਿੰਦਰ ਸਿੰਘ ਐਂਬੂਲੈਂਸ ਚਲਾਉਂਦਾ ਸੀ ਅਤੇ ਪੁਲਿਸ ਦੇ ਨਾਕੇ ਤੋਂ ਹੋ ਕੇ ਗੁਜ਼ਰਦਾ ਸੀ। ਇਸ ਦੌਰਾਨ ਬਠਿੰਡਾ ਦੇ ਵਿੱਚ ਇੱਕ ਨਾਕੇ ਉੱਤੇ ਅਮਨਦੀਪ ਕੌਰ ਨੇ ਬਲਵਿੰਦਰ ਸਿੰਘ ਨੂੰ ਪੁੱਛਗਿੱਛ ਦੇ ਲਈ ਰੋਕਿਆ ਸੀ। ਦੇਖਣ ਤੋਂ ਬਲਵਿੰਦਰ ਸਿੰਘ ਸੋਹਣਾ ਸੀ ਤਾਂ ਉਸਨੇ ਉਸਦਾ ਨੰਬਰ ਲੈ ਲਿਆ। ਦੋਨਾਂ ਦੇ ਵਿੱਚ ਨਜ਼ਦੀਕੀਆਂ ਵਧ ਗਈਆਂ। ਇਸ ਤੋਂ ਬਾਅਦ ਅਮਨਦੀਪ ਕੌਰ ਨੂੰ ਕਰੋਨਾ ਕਾਲ ਦੇ ਵਿੱਚ ਐਂਬੂਲੈਂਸ ਦੀ ਆੜ ਦੇ ਵਿੱਚ ਚਿੱਟਾ ਸਪਲਾਈ ਦਾ ਆਈਡੀਆ ਆਇਆ। ਇਸ ਤੋਂ ਬਾਅਦ ਦੋਨਾਂ ਨੇ ਐਂਬੂਲੈਂਸ ਦੇ ਰਾਹੀਂ ਚਿੱਟੇ ਦੀ ਸਪਲਾਈ ਦਾ ਧੰਦਾ ਸ਼ੁਰੂ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਈਏ, Lady Constable ਅਮਨਦੀਪ ਕੌਰ ਨੂੰ ਬਠਿੰਡਾ ਦੇ ਵਿੱਚ ਬਾਦਲ ਰੋਡ ਤੇ ਬੁੱਧਵਾਰ ਰਾਤ ਅਰੈਸਟ ਕੀਤਾ ਗਿਆ। ਉਸ ਦੀ ਥਾਰ ਦੇ ਵਿੱਚ ਗੇਅਰ ਬਾਕਸ ਦੇ ਵਿੱਚ ਸਤਾਰਾਂ ਗ੍ਰਾਮ ਤੋਂ ਜ਼ਿਆਦਾ ਹੈਰੋਇਨ ਮਿਲੀ ਹੈ। ਕੋਰਟ ਦੇ ਵਿੱਚ ਪੇਸ਼ੀ ਤੋਂ ਬਾਅਦ ਆਈਜੀਪੀ ਹੈੱਡਕੁਆਰਟਰ ਸੁਖਚੈਨ ਗਿੱਲ ਨੇ Lady Constable ਦੇ ਬਾਰੇ ਪੂਰੀ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਹੈਰੋਇਨ ਦੇ ਨਾਲ ਫੜੀ ਗਈ Lady Constable ਨੂੰ ਐਸਐਸਪੀ ਮਾਨਸਾ ਨੇ ਤੁਰੰਤ ਨੌਕਰੀ ਤੋਂ ਡਿਸਮਿਸ ਕਰ ਦਿੱਤਾ ਹੈ। ਤਾਂ Lady Constable ਅਮਨਦੀਪ ਕੌਰ ਦਾ ਚੌਦਾਂ ਸਾਲਾਂ ਦੀ ਸੇਵਾ ਪੁਲਿਸ ਵਿਭਾਗ ਦੇ ਵਿੱਚ ਵਿਵਾਦਾਂ ਦੇ ਨਾਲ ਭਰੀ ਰਹੀ ਹੈ। ਅਮਨਦੀਪ ਕੌਰ ਜੋ ਛੱਬੀ ਨਵੰਬਰ ਦੋ ਹਜ਼ਾਰ ਗਿਆਰਾਂ ਨੂੰ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਸ਼ਾਮਲ ਹੋਈ ਸੀ, ਦਾ ਨੌਕਰੀ ਦਾ ਇਤਿਹਾਸ ਵੱਖ-ਵੱਖ ਵਿਭਾਗਾਂ ਦੇ ਵਿੱਚ ਤਬਾਦਲਿਆਂ ਅਤੇ ਤਾਇਨਾਤੀਆਂ ਦੇ ਨਾਲ ਭਰਿਆ ਹੋਇਆ ਹੈ। ਅਮਨਦੀਪ ਕੌਰ ਦਾ ਚੌਦਾਂ ਸਾਲਾਂ ਦੇ ਵਿੱਚ ਇਕੱਤੀ ਵਾਰ ਤਬਾਦਲਾ ਹੋ ਚੁੱਕਿਆ ਹੈ।